ਮੇਨ ਧੁਰਾ ਤਾਂ ਆਪਣਾ ਵਾਰਸ ਪੰਜਾਬ ਜਥੇਬੰਦੀ ਆ, ਉਸ ਦੇ ਵਿੱਚੋਂ ਉਹਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਆ। ਉਸ ਚੀਜ਼ ਦਾ ਅਸੀਂ ਬਾਈ ਦੀ ਪਿਛਲੀ ਯਾਦਗਾਰ ਤੇ ਵੀ ਕਿਹਾ ਸੀਗਾ।
ਇੱਕ ਧੜਾ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲਦਾ ਗਾ, ਇੱਕ ਧੜਾ ਤੁਹਾਡੇ ਨਾਲ ਚੱਲਦਾ ਗਾ। ਇਧਰਲੇ ਪਾਸੇ ਆਪਸੀ ਕਨਫਲਿਕਟ ਬਹੁਤ ਵੱਡੇ ਕਹਿੰਦੇ ਹੋ ਚੁੱਕੇ ਆ, ਮਤਭੇਦ ਬਹੁਤ ਵੱਡੇ ਆ, ਸਮਾਗਮ ਤੱਕ ਵੱਖੋ ਵੱਖਰੇ ਕੀਤੇ ਜਾਂਦੇ ਆ। ਅੱਜ ਵੀ ਅਸੀਂ ਦੇਖਿਆ ਕਿ ਉਸ ਧੜੇ ਦੇ ਵਿੱਚੋਂ ਦੋ ਐਮਪੀ ਨੇ, ਚਲੋ ਇੱਕ ਜੇਲ੍ਹ ਦੇ ਵਿੱਚ ਬੈਠਾ ਪਰ ਇੱਕ ਬਾਹਰ ਆ, ਉਹ ਨਹੀਂ ਪਹੁੰਚੇਗੇ। ਹੋਰ ਸ਼ਖਸੀਅਤਾਂ ਸੀਗੀਆਂ, ਉਹ ਨਹੀਂ ਪਹੁੰਚੀਆਂ ਗਈਆਂ, ਇਹ ਵੀ ਚਰਚਾ ਹੋਈ ਆ।
ਪਰ ਹੁਣ ਜਿੰਨਾ ਚਿਰ ਜੇ ਆਪਣੇ ਸਿੰਘ ਜਾਂ ਪ੍ਰਧਾਨ ਜੇਲ੍ਹ 'ਚ ਬੈਠਾ, ਉਨਾ ਚਿਰ ਇਹ ਤਾਂ ਨਹੀਂ ਹੈਗਾ ਨਾ ਵੀ ਜਥੇਬੰਦੀ ਆਪਦਾ ਕੰਮ ਕਰਨਾ ਛੱਡ ਦੂਗੀ। ਜਥੇਬੰਦੀ ਨੇ ਤਾਂ ਆਪਦੇ ਪ੍ਰੋਗਰਾਮ ਉਲੀਕਣੇ ਹੀ ਹੈਗੇ।
ਦੀਪ ਤਾਂ ਚੋਣ ਦੇ ਹੱਕ 'ਚ ਹੀ ਨਹੀਂ ਸੀਗਾ। ਅੱਜ ਇੱਥੋਂ ਬਾਬਾ ਰਾਏ ਰਾਜ ਸਿੰਘ ਨੇ ਕਿਹਾ ਕਿ ਦੀਪ ਕਹਿੰਦੇ ਸੀ ਕਿ ਸਤਾਈ 'ਚ ਗਰਾਊਂਡ ਤਿਆਰ ਕਰਾਂਗੇ, ਖਾਲਸੇ ਦੀ ਜਿਹੜਾ ਰਾਜ ਆਊਗਾ ਦੁਬਾਰੇ, ਸਾਡਾ ਪੰਥਕ ਸਿਆਸਤ ਹੋਊਗੀ, ਸਾਡੀ ਸਰਕਾਰ ਬਣੂਗੀ। ਤੁਹਾਨੂੰ ਲੱਗਦਾ ਕਿ ਦੀਪ ਦੀ ਇਹ ਸੋਚ ਸੀ?
ਆਪਾਂ ਪਹਿਲਾਂ ਆਪਣੀ ਜਥੇਬੰਦੀ ਸਟਰੋਂਗ ਕਰੀਏ, ਆਪਾਂ ਪੰਜਾਬ ਦੀ ਆਵਾਮ ਨੂੰ ਦੱਸੀਏ ਵੀ ਆਪਣੇ ਹੱਕ ਕੀ ਹੈ ਤੇ ਆਪਣੀਆਂ ਮੰਗਾਂ ਕੀ ਆ, ਇਸ ਚੀਜ਼ 'ਚ ਆਪਾਂ ਨੂੰ ਕੀ ਚਾਹੀਦਾ ਹੈਗਾ। ਉਹ ਚੀਜ਼ ਫਿਰ ਆਪਾਂ ਨੂੰ ਜਿਸ ਤਰੀਕੇ ਨਾਲ ਵੀ ਲੈਣਾ ਪਏ, ਚਾਹੇ ਉਹ ਇਲੈਕਸ਼ਨਾਂ ਦੇ ਥਰੂ ਲੈਣੀ ਪਊਗੀ, ਚਾਹੇ ਉਹ ਸਿਆਸਤ ਦੇ ਥਰੂ।
ਇੱਕ ਤਰਨਤਾਰਨ ਸਾਹਿਬ ਦੀ ਜਿਹੜੀ ਬਾਈ ਇਲੈਕਸ਼ਨ ਆ, ਉਸ ਦੇ ਵਿੱਚ ਤੁਹਾਡੇ ਨਾਮ ਦਾ ਵੀ ਚਰਚਾ ਆਉਂਦੀ ਆ ਕਿ ਤੁਸੀਂ ਵੀ ਉਹ ਇਲੈਕਸ਼ਨ ਲੜਨਾ ਚਾਹੁੰਦੇ ਹੋ। ਇੱਕ ਪਾਸੇ ਬੀਬੀ ਖਾਲੜਾ ਦੀ ਚਰਚਾ ਹੁੰਦੀ ਆ, ਕਲੀਅਰ ਕਰ ਦਿਓ ਅੱਜ।
ਜੇ ਪੰਥਕ ਜੋ ਵੀ ਕੈਂਡੀਡੇਟ ਹੋਊਗਾ, ਜੋ ਪੰਥਕ ਕੈਂਡੀਡੇਟ ਹੋਊਗਾ, ਉਹਦੇ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ।
ਫਿਰ ਪੰਥਕ ਧਿਰ ਕਿਹੜੇ ਪਾਸੇ ਦੇਖਿਆ ਜਾਊਗਾ? ਮਾਨ ਸਾਹਿਬ ਵੀ ਆ, ਜਿਨ੍ਹਾਂ ਦੀ ਦੀਪ ਸਿੱਧੂ ਵੀ ਜਾ ਕੇ ਹਮਾਇਤ ਕੀਤੀ ਸੀ ਉਹਨਾਂ ਨੇ ਚੋਣਾਂ ਤੋਂ, ਚੋਣਾਂ ਦੇ ਵਿੱਚ ਜਾ ਕੇ ਇੱਕ ਪਾਸੇ ਸ੍ਰੀ ਸਾਹਿਬ ਤੇ ਉਹਨਾਂ ਨੇ ਝਾੜੂ ਫੜ ਕੇ ਦਿਖਾਇਆ। ਪੰਜਾਬ ਦੀ ਧਰਤੀ ਤੇ ਜਦੋਂ ਜ਼ੁਲਮ ਹੋਇਆ, ਉਦੋਂ ਭਗਵਾਨ ਦੇ ਵੱਲੋਂ, ਰੱਬ ਦੇ ਵੱਲੋਂ ਕਹਿ ਦਈਏ, ਕੋਈ ਨਾ ਕੋਈ ਅਜਿਹਾ ਇਨਸਾਨ ਜ਼ਰੂਰ ਭੇਜਿਆ ਗਿਆ ਜਿਸ ਨੇ ਪੰਜਾਬ ਨੂੰ ਇੱਕ ਸਿੱਧਾ ਮਾਰਗ ਦਿਖਾਇਆ, ਜਿਸ ਨੇ ਇੱਕ ਰੈਵੋਲੂਸ਼ਨ ਲਿਆਂਦਾ। ਬੰਦਾ ਸਿੰਘ ਬਹਾਦਰ ਹੋਵੇ ਜਾਂ ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕਰੀਏ ਜਾਂ ਫਿਰ ਦੀਪ ਸਿੱਧੂ ਦੀ ਗੱਲ ਕੀਤੀ ਜਾਵੇ। ਪਰ ਦੀਪ ਸਿੱਧੂ ਤੋਂ ਬਾਅਦ ਇੱਕ ਵਾਰਸ ਪੰਜਾਬ ਦੇ ਜਥੇਬੰਦੀ ਬਣਦੀ ਹੈ, ਜੋ ਦੀਪ ਸਿੱਧੂ ਖੁਦ ਪੰਜਾਬ ਦੀ ਹੋਂਦ ਦੇ ਲਈ ਬਣਾਉਂਦੇ ਆ, ਜਿਹਦੇ ਵਿੱਚ ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਆ, ਪੰਜਾਬ ਦੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੁੰਦੀ ਆ, ਪੰਜਾਬ ਦੇ ਪਾਣੀਆਂ ਦੀ ਗੱਲ ਹੁੰਦੀ ਆ। ਉਹ ਜਥੇਬੰਦੀ ਦੇ ਵਿੱਚ ਬਹੁਤ ਸਾਰੇ ਏਜੰਡੇ ਪੰਜਾਬ ਦੇ ਲਈ ਸੰਘਰਸ਼ ਪ੍ਰਤੀ ਰੱਖੇ ਜਾਂਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਨੂੰ ਉਹਦੇ ਹੱਕ ਦਿਵਾਉਣ ਲਈ, ਉਹਦੀ ਹੋਂਦ ਨੂੰ ਜਗਾਉਣ ਦੇ ਲਈ ਇਹ ਏਜੰਡਿਆਂ ਤੇ ਕੰਮ ਹੋਵੇਗਾ। ਹਾਲਾਂਕਿ ਦੀਪ ਸਿੱਧੂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ, ਪਰ ਉਹਨਾਂ ਦੀ ਸੋਚ ਅੱਜ ਵੀ ਜਿਉਂਦੀ ਆ। ਜਿਹੜਾ ਦੀਪ ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਜਗਾਇਆ, ਉਹ ਦੀਪ ਅੱਜ ਵੀ ਜਗ ਰਿਹਾ। ਉਹਨਾਂ ਦੇ ਛੋਟੇ ਭਰਾ ਮਨਦੀਪ ਸਿੱਧੂ ਉਸ ਦੀਪ ਨੂੰ ਜਗਦਾ ਕਿਵੇਂ ਰੱਖ ਰਹੇ ਨੇ, ਇਹ ਉਹਨਾਂ ਦੇ ਕਾਰਜਾਂ ਤੋਂ ਪਤਾ ਲੱਗਦਾ ਗਾ। ਅੱਜ ਵਰ੍ਹੇਗੰਢ ਮਨਾ ਰਹੇ ਹਾਂ ਵਾਰਸ ਪੰਜਾਬ ਜਥੇਬੰਦੀ ਤੇ ਉੱਥੇ ਇੱਕ ਐਲਾਨ ਕੀਤਾ ਗਿਆ ਪੈਦਲ ਮਾਰਚ ਦਾ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇਗਾ ਇਹ ਪੈਦਲ ਮਾਰਚ, ਤਾਂ ਉਸ ਮਾਰਚ ਦੇ ਵਿੱਚ ਲੱਖਾਂ ਸੰਗਤਾਂ, ਲੱਖਾਂ ਨੌਜਵਾਨ ਉੱਭਰਨਗੇ, ਜਿਸ ਦੇ ਨਾਲ ਅਸੀਂ ਪੰਥ ਤੇ ਪੰਜਾਬ ਨੂੰ ਇੱਕ ਕਰ ਸਕਾਂਗੇ। ਪੂਰੀ ਗੱਲਬਾਤ ਕਰਦੇ ਹਾਂ, ਮਨਦੀਪ ਸਿੱਧੂ ਬਾਈ ਸਾਡੇ ਨਾਲ ਮੌਜੂਦ ਨੇ, ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਬਹੁਤ ਸਮਾਂ ਦੀਪ ਨੂੰ ਗਿਆ ਨੂੰ ਹੋ ਗਿਆ, ਪਰ ਜਿਹੜਾ ਦੀਪ ਸਾਡੇ ਵਿਚਕਾਰ ਉਹਨਾਂ ਨੇ ਜਗਾਇਆ, ਉਹ ਦੀਪ ਦਿਨ ਪ੍ਰਤੀ ਦਿਨ ਉਹਦੀ ਜਿਹੜੀ ਜੋਤ ਆ ਉਹ ਵੱਧਦੀ ਜਾ ਰਹੀ ਆ। ਤੁਸੀਂ ਮਾਰਚ ਦਾ ਐਲਾਨ ਕੀਤਾ, ਤੁਹਾਨੂੰ ਕੀ ਲੱਗਦਾ ਕਿ ਇਸ ਮਾਰਚ ਦੇ ਨਾਲ ਪੰਜਾਬ ਨੂੰ ਕਿੰਨਾ ਕੁ ਵੱਡਾ ਹੁੰਗਾਰਾ ਮਿਲੂਗਾ? ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਇੱਕ ਮੂਵਮੈਂਟ ਪੰਜਾਬ ਨੂੰ ਇਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ।
ਦੇਖੋ, ਅਸੀਂ ਤਾਂ ਬਾਈ ਦੀਪ ਤੇ ਜਿਹੜੇ ਆਪਣੇ ਬਾਈ ਦੀ ਸੋਚ ਸੀ ਉਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਜਿਵੇਂ ਬਾਈ ਕਹਿੰਦਾ ਹੁੰਦਾ ਸੀ ਵੀ ਆਪਾਂ ਨੂੰ ਪੰਜਾਬ ਦੇ ਹੱਕਾਂ ਲਈ ਆਪਾਂ ਨੂੰ ਹੀ ਖੜਨਾ ਪਊਗਾ, ਪੰਜਾਬ ਵਾਸੀਆਂ ਨੂੰ ਹੀ ਖੜਨਾ ਪਊ, ਪੰਜਾਬ ਵਾਲਿਆਂ ਨੂੰ ਹੀ ਖੜਨਾ ਪਊ, ਕਿਸੇ ਹੋਰ ਨੇ ਨਹੀਂ ਖੜਨਾ। ਤੇ ਉਹੀ ਆ ਵੀ ਆਪਾਂ ਸਾਰਿਆਂ ਨੂੰ ਸੁਚੇਤ ਕਰੀਏ ਇਸ ਚੀਜ਼ ਲਈ ਤੇ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਲਈ ਅਸੀਂ ਜਿਹੜਾ ਪੈਦਲ ਮਾਰਚ ਰੱਖਿਆ ਹੈਗਾ, ਤੇ ਉਸ ਦਾ ਹੁੰਗਾਰਾ ਤਾਂ ਦੇਖੋ ਪੰਜਾਬ ਦੀ ਸੰਗਤ ਨੇ ਆਪ ਹੀ ਦੇਣਾ ਹੈਗਾ, ਕਿਉਂਕਿ ਇਹ ਗੱਲ ਪੰਜਾਬ ਦੀ ਹੈ, ਕਿਸੇ ਹੋਰ ਦੀ ਨਹੀਂ। ਤਾਂ ਇਹ ਆਪਾਂ ਨੂੰ ਆਪ ਹੀ ਕਰਨੀ ਪਊਗੀ ਤੇ ਆਪਾਂ ਨੂੰ ਬਾਈ ਦੀ ਸੋਚ ਤੇ ਚੱਲਣਾ ਪਊਗਾ। ਤਾਂ ਕਰਕੇ ਇਹ ਪੈਦਲ ਮਾਰਚ ਜਿਹੜਾ ਉਲੀਕਿਆ ਵਾਰਸ ਪੰਜਾਬ ਜਥੇਬੰਦੀ ਦਾ। ਵਾਰਸ ਪੰਜਾਬ ਜਥੇਬੰਦੀ ਦੀ ਜੇ ਮੈਂ ਗੱਲ ਕਰਾਂ, ਵਾਰਸ ਪੰਜਾਬ ਜਥੇਬੰਦੀ ਨੇ ਪਹਿਲਾਂ ਬਹੁਤ ਜਿਵੇਂ ਪਹਿਲਾਂ ਕਾਰਜ ਕੀਤੇ ਤੇ ਉਸ ਤੋਂ ਬਾਅਦ ਸਾਡੇ ਬਹੁਤ ਜ਼ਿਆਦਾ ਸਿੰਘ ਜਿਹੜੇ ਆ ਉਹ ਜੇਲ੍ਹਾਂ ਵਿੱਚ ਬੰਦ ਆ ਹੁਣ, ਤੇ ਉਹਨਾਂ ਨਾਲ ਜਾਂ ਨਮ ਜਿਹੜੇ ਬਾਹਰ ਬੈਠੇ ਆ, ਕੁਛ ਰਹਿ ਗਏ ਹੈਗੇ, ਉਹਨਾਂ ਸਾਰਿਆਂ ਨਾਲ ਇਕੱਤਰ ਕਰਕੇ, ਕਿਉਂਕਿ ਇਹੋ ਜਿਹਾ ਮੈਂ ਕਹੂੰਗਾ ਵੀ ਬਾਈ ਤੋਂ ਬਾਅਦ ਇਹ ਉਪਰਾਲਾ ਇੱਕ ਦੋ ਵਾਰੀ ਹੋਇਆ ਗਾ, ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਵਾਰਸ ਪੰਜਾਬ ਜਥੇਬੰਦੀ ਜਿਹਦੀਆਂ ਸਾਡੀਆਂ ਵੱਖ-ਵੱਖ ਮੈਂ ਕਹੂੰਗਾ ਸ਼ਾਖਾਵਾਂ ਥੱਲੇ ਚੱਲਦੀਆਂ, ਚਾਹੇ ਉਹ ਪੋਲੀਟੀਕਲ ਹੋਵੇ, ਤੇ ਅਸੀਂ ਧਾਰਮਿਕ ਤੇ ਆਪਦੀ ਜਿਹੜੀ ਕਿਸਾਨੀ ਵਿੰਗ ਆ ਉਹ ਅਸੀਂ ਪੰਦਰਾਂ ਫਰਵਰੀ ਨੂੰ ਅਨਾਉਂਸ ਕੀਤਾ। ਇਹ ਅੱਗੇ ਪ੍ਰੋਗਰਾਮ ਆ ਵੀ ਅਸੀਂ ਆਪਦੀ ਵਾਰਸ ਪੰਜਾਬ ਜਥੇਬੰਦੀ ਆ ਜਿਹੜੀ ਬਾਈ ਦੀਪ ਨੇ ਸ਼ੁਰੂਆਤ ਕੀਤੀ ਸੀ, ਉਸ ਨੂੰ ਬਾਈ ਦੀ ਸੋਚ ਨੂੰ ਅੱਗੇ ਲੈ ਕੇ ਉਸ ਨੂੰ ਉਸ ਤੇ ਚੱਲੀਏ ਤੇ ਆਪਦਾ ਪਹਿਰਾ ਦੇਈਏ।
ਬਾਈ, ਤੁਸੀਂ ਸ਼ਾਖਾਵਾਂ ਕਹਿ ਕੇ ਉਹਨਾਂ ਨੂੰ ਰਿਪਰੈਜ਼ੈਂਟ ਕਰਤਾ, ਪਰ ਜਿਹੜੀ ਮਾਰਕੀਟ ਦੀ ਚਰਚਾ, ਉਹ ਕਹਿੰਦੇ ਵਾਰਿਸ ਪੰਜਾਬ ਜਥੇਬੰਦੀ ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਆ। ਇੱਕ ਧੜਾ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲਦਾ ਗਾ, ਇੱਕ ਧੜਾ ਤੁਹਾਡੇ ਨਾਲ ਚੱਲਦਾ ਗਾ। ਇਧਰਲੇ ਪਾਸੇ ਆਪਸੀ ਕਨਫਲਿਕਟ ਬਹੁਤ ਵੱਡੇ ਕਹਿੰਦੇ ਹੋ ਚੁੱਕੇ ਆ, ਮਤਭੇਦ ਬਹੁਤ ਵੱਡੇ ਆ, ਸਮਾਗਮ ਤੱਕ ਵੱਖੋ ਵੱਖਰੇ ਕੀਤੇ ਜਾਂਦੇ ਆ। ਅੱਜ ਵੀ ਅਸੀਂ ਦੇਖਿਆ ਕਿ ਉਸ ਧੜੇ ਦੇ ਵਿੱਚੋਂ ਦੋ ਐਮਪੀ ਨੇ, ਚਲੋ ਇੱਕ ਜੇਲ੍ਹ ਦੇ ਵਿੱਚ ਬੈਠਾ ਪਰ ਇੱਕ ਬਾਹਰ ਆ, ਉਹ ਨਹੀਂ ਪਹੁੰਚੇਗੇ। ਹੋਰ ਸ਼ਖਸੀਅਤਾਂ ਸੀਗੀਆਂ, ਉਹ ਨਹੀਂ ਪਹੁੰਚੀਆਂ ਗਈਆਂ, ਇਹ ਵੀ ਚਰਚਾ ਹੋਈ ਆ।
ਨਹੀਂ ਦੇਖੋ, ਇਹ ਕੋਈ ਗੱਲ ਨਹੀਂ ਹੈਗੀ ਗੀ ਵੀ ਮੇਨ ਧੁਰਾ ਤਾਂ ਆਪਣਾ ਵਾਰਸ ਪੰਜਾਬ ਜਥੇਬੰਦੀ ਆ, ਉਸ ਦੇ ਵਿੱਚੋਂ ਉਹਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਆ। ਉਸ ਚੀਜ਼ ਦਾ ਅਸੀਂ ਬਾਈ ਦੀ ਪਿਛਲੀ ਯਾਦਗਾਰ ਤੇ ਵੀ ਕਿਹਾ ਸੀਗਾ, ਉਹ ਸਾਡੇ ਪ੍ਰਧਾਨ ਆ। ਪਰ ਹੁਣ ਜਿੰਨਾ ਚਿਰ ਜੇ ਆਪਣੇ ਸਿੰਘ ਜਾਂ ਪ੍ਰਧਾਨ ਜੇਲ੍ਹ 'ਚ ਬੈਠਾ, ਉਹਨਾਂ ਚਿਰ ਇਹ ਤਾਂ ਨਹੀਂ ਹੈਗਾ ਨਾ ਵੀ ਜਥੇਬੰਦੀ ਆਪਦਾ ਕੰਮ ਕਰਨਾ ਛੱਡ ਦੂਗੀ। ਜਥੇਬੰਦੀ ਨੇ ਤਾਂ ਆਪਦੇ ਪ੍ਰੋਗਰਾਮ ਉਲੀਕਣੇ ਹੀ ਹੈਗੇ। ਜਿੱਦਣ ਉਹ ਬਾਹਰ ਆਉਣਗੇ ਉਦਣ ਬੈਠ ਕੇ ਵਿਚਾਰਾਂ ਹੋਣਗੀਆਂ, ਫਿਰ ਕਿਵੇਂ ਅੱਗੇ ਚੱਲਣਾ ਉਦੋਂ ਡਿਸਾਈਡ ਕੀਤਾ ਜਾਊਗਾ।
ਪਰ ਦੀਪ ਤਾਂ ਚੋਣ ਦੇ ਹੱਕ 'ਚ ਹੀ ਨਹੀਂ ਸੀਗਾ। ਅੱਜ ਇੱਥੋਂ ਬਾਬਾ ਰਾਏ ਰਾਜ ਸਿੰਘ ਨੇ ਕਿਹਾ ਕਿ ਦੀਪ ਕਹਿੰਦੇ ਸੀ ਕਿ ਸਤਾਈ 'ਚ ਗਰਾਊਂਡ ਤਿਆਰ ਕਰਾਂਗੇ, ਖਾਲਸੇ ਦੀ ਜਿਹੜਾ ਰਾਜ ਆਊਗਾ ਦੁਬਾਰੇ, ਸਾਡਾ ਪੰਥਕ ਸਿਆਸਤ ਹੋਊਗੀ, ਸਾਡੀ ਸਰਕਾਰ ਬਣੂਗੀ। ਤੁਹਾਨੂੰ ਲੱਗਦਾ ਕਿ ਦੀਪ ਦੀ ਇਹ ਸੋਚ ਸੀ?
ਨਹੀਂ, ਦੇਖੋ, ਬਾਈ ਨੇ ਇਹ ਚੀਜ਼ ਵੀ ਨਾਲ ਦੀ ਨਾਲ ਕਹੀ ਸੀਗੀ ਵੀ ਆਪਣਾ ਕੋਈ ਆਪਾਂ ਜੇ ਸਪੇਸ ਖਾਲੀ ਵੀ ਨਹੀਂ ਛੱਡਣੀ ਗੀ, ਪਰ ਆਪਾਂ ਪਹਿਲਾਂ ਆਪਣੀ ਜਥੇਬੰਦੀ ਸਟਰੋਂਗ ਕਰੀਏ, ਆਪਾਂ ਪੰਜਾਬ ਦੀ ਆਵਾਮ ਨੂੰ ਦੱਸੀਏ ਵੀ ਆਪਣੇ ਹੱਕ ਕੀ ਹੈ ਤੇ ਆਪਣੀਆਂ ਮੰਗਾਂ ਕੀ ਆ, ਇਸ ਚੀਜ਼ 'ਚ ਆਪਾਂ ਨੂੰ ਕੀ ਚਾਹੀਦਾ ਗਾ। ਉਹ ਚੀਜ਼ ਫਿਰ ਆਪਾਂ ਨੂੰ ਜਿਸ ਤਰੀਕੇ ਨਾਲ ਵੀ ਲੈਣਾ ਪਏ, ਚਾਹੇ ਉਹ ਇਲੈਕਸ਼ਨਾਂ ਦੇ ਥਰੂ ਲੈਣੀ ਪਊਗੀ, ਚਾਹੇ ਉਹ ਸਿਆਸਤ ਦੇ ਥਰੂ ਵੀ, ਆਪਾਂ ਕੋਈ ਵੀ ਸਪੇਸ ਖਾਲੀ ਨਹੀਂ ਛੱਡਣੀ, ਆਪਾਂ ਸਾਰੇ ਜਿੰਨਾ ਵੀ ਕਵਰ ਕਰਕੇ ਚੱਲਾਂਗੇ ਆਪਦੇ ਹੱਕ ਲੈਣ ਲਈ।
ਜਿਵੇਂ ਦੀਪ ਕਹਿੰਦਾ ਸੀ ਕਿ ਸਾਨੂੰ ਧਰਤੀ ਤੇ ਅਸਮਾਨ ਦੋਨੋਂ ਚਾਹੀਦੇ ਆ,
ਵੀ ਆਪਾਂ ਕੋਈ ਵੀ ਸਪੇਸ ਨਹੀਂ ਛੱਡਣੀ ਕਿ ਜਿੰਨਾ ਵੀ ਹੋਇਆ, ਜਿਹੜੇ ਵੀ ਆਪਾਂ ਨੂੰ ਵਿੰਗ ਬਣਾਉਣੇ ਪੈਣਗੇ ਜਥੇਬੰਦੀ ਦੇ ਅੰਡਰ, ਉਹ ਅਸੀਂ ਬਣਾ ਕੇ ਚੱਲਾਂਗੇ।
ਬਈ ਇੱਕ ਤਰਨਤਾਰਨ ਸਾਹਿਬ ਦੀ ਜਿਹੜੀ ਬਾਈ ਇਲੈਕਸ਼ਨ ਆ, ਉਸ ਦੇ ਵਿੱਚ ਤੁਹਾਡੇ ਨਾਮ ਦਾ ਵੀ ਚਰਚਾ ਆਉਂਦੀ ਆ ਕਿ ਤੁਸੀਂ ਵੀ ਉਹ ਇਲੈਕਸ਼ਨ ਲੜਨਾ ਚਾਹੁੰਦੇ ਹੋ। ਇੱਕ ਪਾਸੇ ਬੀਬੀ ਖਾਲੜਾ ਦੀ ਚਰਚਾ ਹੁੰਦੀ ਆ, ਕਲੀਅਰ ਕਰ ਦਿਓ ਅੱਜ ਕਿ ਤੁਹਾਡਾ ਮਨ ਹੈ ਚੋਣ ਲੜਨ ਦਾ ਜਾਂ ਬੀਬੀ ਖਾਲੜਾ ਮੂਹਰੇ ਆਉਂਦੇ ਤਾਂ ਉਹਨਾਂ ਨੂੰ ਸਮਰਥਨ ਹੋਵੇ?
ਨਹੀਂ ਨਹੀਂ, ਮੇਰਾ ਮਨ ਉਸ ਚੋਣ ਲੜਨ ਦਾ ਕਦੇ ਵੀ ਨਹੀਂ ਹੈਗਾ। ਦੇਖੋ, ਹੁਣ ਗੱਲਾਂ ਹੁੰਦੀਆਂ ਰਹਿੰਦੀਆਂ, ਪਰ ਮੈਂ ਉਹ ਚੋਣ ਕਦੇ ਨਹੀਂ ਲੜੂੰਗਾ। ਜੇ ਪੰਥਕ ਜੋ ਵੀ ਕੈਂਡੀਡੇਟ ਹੋਊਗਾ, ਜੋ ਪੰਥਕ ਕੈਂਡੀਡੇਟ ਹੋਊਗਾ, ਉਹਦੇ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜੂੰਗਾ।
ਕਿ ਪੰਥਕ ਕੈਂਡੀਡੇਟ ਕਿਹਦੇ ਵੱਲੋਂ ਹੋਊਗਾ? ਕਿਉਂਕਿ ਹੁਣ ਤਾਂ ਪੰਥਕ ਧਿਰਾਂ ਬਹੁਤ ਨੇ। ਗਿਆਨੀ ਹਰਪ੍ਰੀਤ ਸਿੰਘ ਉਹ ਵੀ ਸਤਿਕਾਰਯੋਗ ਆ, ਉਹ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਆ। ਅੰਮ੍ਰਿਤਪਾਲ ਸਿੰਘ ਨੇ ਆਪਣੀ ਪੋਲੀਟੀਕਲ ਪਾਰਟੀ ਬਣਾਈ ਆ। ਫਿਰ ਪੰਥਕ ਧਿਰ ਕਿਹੜੇ ਪਾਸੇ ਦੇਖਿਆ ਜਾਊਗਾ? ਮਾਨ ਸਾਹਿਬ ਵੀ ਆ, ਜਿਨ੍ਹਾਂ ਦੀ ਦੀਪ ਸਿੱਧੂ ਵੀ ਜਾ ਕੇ ਹਮਾਇਤ ਕੀਤੀ ਸੀ ਉਹਨਾਂ ਨੇ ਚੋਣਾਂ ਤੋਂ, ਚੋਣਾਂ ਦੇ ਵਿੱਚ ਜਾ ਕੇ ਇੱਕ ਪਾਸੇ ਸ੍ਰੀ ਸਾਹਿਬ ਤੇ ਉਹਨਾਂ ਨੇ ਝਾੜੂ ਫੜ ਕੇ ਦਿਖਾਇਆ ਸੀ।
ਦੇਖੋ, ਪੰਥਕ ਧਿਰਾਂ ਹੁੰਦੀਆਂ ਜਿਹੜਾ ਪੰਥ ਦੇ ਪ੍ਰਤੀ ਸੱਚੇ ਹੋ ਕੇ ਖੜਦੇ ਹੈਗੇ। ਜੇ ਹੁਣ ਤੁਸੀਂ ਗੱਲ ਕੀਤੀ ਹੈ ਵੀ ਨਵੇਂ ਬਣੇ ਅਕਾਲੀ ਦਲ ਦੀ, ਉਹ ਨਵੇਂ ਬਣੇ ਅਕਾਲੀ ਦਲ ਨੂੰ ਤੁਸੀਂ ਪੰਥਕ ਕਿਵੇਂ ਕਹਿ ਦੋਗੇ? ਕਿਉਂਕਿ ਉਹ ਵੀ ਉਹਨਾਂ ਚੋਂ ਹੀ ਨਿਕਲੇ ਹੋਏ ਹੈਗੇ। ਜਿੱਦਣ ਉਹ ਮਹਾਰਾਜ ਸਾਹਿਬ ਦੀ, ਗੁਰੂ ਮਹਾਰਾਜ ਦੀ ਬੇਅਦਬੀ ਹੋਈ ਸੀਗੀ, ਉਦੋਂ ਤਾਂ ਉਹ ਪੱਖ ਪੂਰ ਗਏ ਸਰਕਾਰ ਦਾ, ਉਦੋਂ ਸਰਕਾਰ 'ਚ ਬੈਠੇ ਸੀ, ਰਾਜ ਭਾਗ ਉਧਰੋਂ ਮਾਣਦੇ ਸੀ। ਜੇ ਉਦਣ ਉਹ ਗੱਲ ਕਰਦੇ ਨਾ ਵੀ ਇਹ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਫੇਰ ਉਹ ਪੰਥਕ ਮੰਨੇ ਜਾਣੇ ਸੀ। ਜਦੋਂ ਹੁਣ ਉਹ ਸਿਆਸਤ 'ਚ ਨਹੀਂ ਹੈਗੇ ਤੇ ਉਹਨਾਂ ਕੋਲੇ ਪਾਵਰ ਨਹੀਂ ਹੈਗੀ, ਤਾਂ ਹੁਣ ਆਪੋਜੀਸ਼ਨ 'ਚ ਆ ਜਾਂ ਉਸ ਤੋਂ ਵੀ ਬਾਹਰ ਆ, ਅੱਜ ਉਹਨਾਂ ਨੂੰ ਇਹ ਚੀਜ਼ ਯਾਦ ਆ ਗਈ ਆ ਵੀ ਅਸੀਂ ਪੰਥਕ ਆ ਜੀ, ਅਸੀਂ ਪੰਥਕ ਹੋ ਕੇ ਵਿਚਰਨਾ। ਦੇਖੋ, ਇਹ ਪਹਿਲਾਂ ਕੌਮ ਨੂੰ, ਪੰਜਾਬ ਨੂੰ, ਪੰਥ ਨੂੰ ਸਮਝਣਾ ਪਊਗਾ ਵੀ ਕੌਣ ਪੰਥਕ ਆ ਤੇ ਕੌਣ ਪੰਥਕ ਹੋਣ ਦਾ ਢੋਂਗ ਕਰ ਰਹੇ ਆ।
ਪਰ ਜਦੋਂ ਤੁਸੀਂ ਇਹ ਵਿਰੋਧ ਕਰਦੇ ਹੋ ਤੇ ਅਸੀਂ ਇਹੀ ਸਵਾਲ ਜਾ ਕੇ ਉਹਨਾਂ ਨੂੰ ਪੁੱਛਦੇ ਹਾਂ ਤਾਂ ਉਹ ਕਹਿੰਦੇ ਅਕਾਲ ਤਖਤ ਸਾਹਿਬ ਨੂੰ ਫਿਰ ਨਹੀਂ ਮੰਨਦੇ ਤੁਸੀਂ। ਅਕਾਲ ਤਖਤ ਸਾਹਿਬ ਦੇ ਰਹਿਨੁਮਾਈ ਹੇਠ ਉਹ ਪਾਰਟੀ ਦਾ ਗਠਨ ਹੋਇਆ, ਮੁੜ ਸੁਰਜੀਤੀ ਅਕਾਲੀ ਦਲ ਦਾ ਹੋਇਆਗਾ। ਅਕਾਲੀ ਦਲ ਪੰਥ ਦੀ ਪਾਰਟੀ ਆ, ਸਿਰ ਦੇ ਕੇ ਬਣੀ ਹੋਈ ਪਾਰਟੀ ਆ, ਕੁਰਬਾਨੀਆਂ ਕੀਤੀਆਂ ਗਈਆਂ, ਫਿਰ ਤੁਸੀਂ ਉਹਨੂੰ ਕਿਉਂ ਨਹੀਂ ਮੰਨਦੇ?
ਨਹੀਂ, ਦੇਖੋ, ਅਕਾਲ ਤਖਤ ਸਾਹਿਬ ਆਪਣੇ ਸਭ ਤੋਂ ਉੱਪਰ ਆ, ਸਰਮੌਰ ਆਪਣਾ ਅਕਾਲ ਤਖਤ ਸਾਹਿਬ ਆ ਉਸ ਨੂੰ। ਪਰ ਇਹ ਤੁਸੀਂ ਆਪ ਮੁਹਾਰੇ ਹੋ ਕੇ ਅਕਾਲ ਤਖਤ ਸਾਹਿਬ ਦੇ ਫਰਮਾਨ ਕਰੀ ਜਾਓਗੇ ਤਾਂ ਇਹ ਜਿੱਦਣ ਸਰਸਾ ਸਾਧ ਨੇ ਆ ਕੇ ਇੱਥੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਸੀ, ਉਦਣ ਇਹ ਕਿੱਥੇ ਸੀਗਾ ਨਵਾਂ ਅਕਾਲੀ ਦਲ ਜਿਹੜਾ ਬਣਿਆ ਫਿਰਦਾ ਹੈਗਾ? ਉਦੋਂ ਇਹਨਾਂ ਨੂੰ ਕਿਉਂ ਨਹੀਂ ਯਾਦ ਆਇਆਗਾ? ਕਿਉਂ ਇਹ ਉਹਦਾ ਸਾਰਾ ਸਾਥ ਦਿੰਦੇ ਰਹੇ ਹੈਗੇ? ਇਹ ਪਹਿਲਾਂ ਆਪਦੀਆਂ ਗੱਲਾਂ ਵਿਚਾਰੋ ਵੀ ਜਿੱਦਣ ਤੁਹਾਡੇ ਕੋਲੇ ਸੱਤਾ ਸੀਗੀ ਉਦਣ ਤੁਸੀਂ ਇਹ ਗੱਲਾਂ 'ਚ ਕਿਉਂ ਨਹੀਂ ਆਏਗੇ? ਜੇ ਤੁਸੀਂ ਉਦਣ ਬੋਲਦੇ ਫਿਰ ਤੁਸੀਂ ਪੰਥਕ ਸੀਗੇ।
ਅੱਜ ਅਕਾਲ ਤਖਤ ਸਾਹਿਬ ਦੀ ਓਟ ਲੈ ਕੇ ਤੁਸੀਂ ਆਪਦੇ ਆਪ ਨੂੰ ਪੰਥਕ ਨਹੀਂ ਕਹਿ ਸਕਦੇ। ਸਾਰੇ ਪੰਜਾਬ ਦੇ ਲੋਕ, ਆਵਾਮ ਬਹੁਤ ਸਿਆਣੀ ਹੋ ਚੁੱਕੀ ਆ। ਇਕੱਲੇ ਕਹਿਣ ਨਾਲ ਪੰਥਕ ਨਹੀਂ ਬਣਦੇਗੇ। ਤੁਸੀਂ ਪੰਥਕ ਕਾਰਜ ਕੀ ਕੀਤੇ ਹੈਗੇ, ਪੰਥ ਨਾਲ ਕਦੋਂ ਖੜੇ ਹੋਗੇ, ਕਦੋਂ ਜਿਹੜੀ ਬਹਿਬਲ ਕਾਂਡ ਵੇਲੇ ਤੁਸੀਂ ਕਿੱਥੇ ਸੀਗੇ? ਉਦੋਂ ਤਾਂ ਸੱਤਾ ਵੀ ਤੁਹਾਡੀ ਸੀ, ਤੁਸੀਂ ਵੀ ਉਦੋਂ ਐਮ ਐਲ ਏ ਸੀਗੇ ਇਹਨਾਂ ਚੋਂ ਬਹੁਤੇ, ਕੀ ਉਦੋਂ ਬੋਲੇ? ਅੱਜ ਜੇ ਮੈਂ ਕਹੂੰਗਾ ਵੀ ਇਹ ਆਪੋਜੀਸ਼ਨ 'ਚ ਜਾਂ ਇਹ ਆਪਦੀ ਸਪੇਸ ਭਾਲਣ ਦੇ ਚੱਕਰ 'ਚ ਇਹ ਸਾਰਾ ਕੁਝ ਆਪਦੇ ਆਪ ਨੂੰ ਪੰਥਕ ਕਹਿ ਰਹੇ ਆ।
ਗਿਆਨੀ ਹਰਪ੍ਰੀਤ ਸਿੰਘ ਤੋਂ ਵੀ ਉਮੀਦਾਂ ਨਹੀਂ ਆ ਤੁਹਾਨੂੰ?
ਦੇਖੋ, ਉਹ ਹੁਣ ਹਜੇ ਪੰਥਕ ਕਾਰਜ ਕਰਨਗੇ ਜੀ। ਪਹਿਲਾਂ ਉਹ ਸਾਡੇ ਸਤਿਕਾਰਯੋਗ ਜਥੇਦਾਰ ਸੀਗੇ ਜੀ। ਹਜੇ ਜਿਹੜਾ ਅੱਗੇ ਹੁਣ ਕਾਰਜ ਚੱਲੂਗਾ ਫਿਰ ਦੇਖਾਂਗੇ।
ਵੈਸੇ ਤੁਹਾਨੂੰ ਲੱਗਦਾ ਕਿ ਜਥੇਦਾਰ ਨੂੰ ਇਲੈਕਟੋਰਲ ਪੋਲਿਟਿਕਸ 'ਚ ਆਉਣਾ ਚਾਹੀਦਾ ਸੀਗਾ?
ਬਿਲਕੁਲ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਉਹ ਸਾਡੀ ਬਹੁਤ ਸਿਰਮੌਰ ਸ਼ਖਸੀਅਤ ਸੀਗੇ। ਉਹਨਾਂ ਨੂੰ ਇਸ ਚੀਜ਼ ਤੋਂ ਪਾਸੇ ਰਹਿਣਾ ਚਾਹੀਦਾ ਸੀ। ਉਹਨਾਂ ਦਾ ਇੱਕ ਆਪਦਾ ਸ਼ਖਸੀਅਤ ਆ, ਆਪਦਾ ਸਟੇਟਸ ਆ, ਉਹਨਾਂ ਨੂੰ ਉਹ ਮੇਨਟੇਨ ਕਰਨਾ ਚਾਹੀਦਾ ਸੀ। ਉਹਨਾਂ ਨੂੰ ਇਹ ਜਿਹੜੀ ਮੈਂ ਕਹੂੰਗਾ ਵੀ ਇੱਕ ਅਕਾਲੀ ਦਲ ਦੀ ਸਿਆਸਤ ਵਿੱਚ ਆਪਦੇ ਆਪ ਨੂੰ ਨਹੀਂ ਪਾਉਣਾ ਚਾਹੀਦਾ ਸੀ।
ਪਰ ਨਾਲ ਇਹ ਵੀ ਗੱਲ ਚਰਚਾ ਹੁੰਦੀ ਹੈ, ਕਹਿੰਦੇ ਜੇ ਦਲਦਲ 'ਚ ਉਤਰਾਂਗੇ ਨਾ ਤਾਂ ਇਹਨੂੰ ਸਾਫ਼ ਕਿਵੇਂ ਕਰਾਂਗੇ?
ਨਹੀਂ, ਜ਼ਰੂਰੀ ਨਹੀਂ ਗਾ ਜੀ ਵੀ ਦਲਦਲ 'ਚ ਉਤਰ ਕੇ ਦਲਦਲ ਨੂੰ ਸਾਫ਼ ਕਰਨਾ। ਬਾਹਰ ਬਹਿ ਕੇ ਵੀ ਤੁਸੀਂ ਉਸ ਨੂੰ ਉਸ ਦੇ ਪ੍ਰਤੀ ਫੈਸਲੇ ਲਏ ਜਾ ਸਕਦੇ ਸੀ, ਪੰਥ ਨਾਲ ਖੜ ਸਕਦੇ ਸੀਗੇ, ਪੰਥਕ ਕੁਛ ਕੜੇ ਫੈਸਲੇ ਲੈਂਦੇ, ਨਾ ਕਿ ਤੁਸੀਂ ਉਹਦੇ ਵਿੱਚ ਹੋ ਕੇ ਫਿਰ ਤੁਸੀਂ ਜਿਹੜੇ ਆਪਦੀ ਟੀਮ ਬਣਾਈ ਆ ਉਹਨਾਂ ਪ੍ਰਤੀ ਕੀ ਕਹੋਗੇ? ਉਹਨਾਂ ਨੂੰ ਸੁਚੇਤ ਕਰ ਲਿਆ? ਉਹ ਕਿਉਂ ਨਹੀਂ ਬੋਲੇ ਉਦੋਂ? ਮੈਂ ਫਿਰ ਉਹੀ ਗੱਲ ਕਰ ਦਾਂਗਾ ਵੀਰੇ, ਇਹ ਗੱਲ ਹੋਊਗੀ ਵੀ ਬਾਰ-ਬਾਰ ਦੁਹਰਾਈ ਜਾ ਰਹੀ ਆ।
ਬਾਈ, ਪੰਥ ਨੂੰ ਇਸ ਵਕਤ ਕਿਹੜੀ ਭੀੜ ਆ, ਕਿਹੜੇ ਕਾਰਜ ਆ ਜਿਹੜੇ ਤੁਹਾਨੂੰ ਲੱਗਦਾ ਕਿ ਇਹ ਮੁੱਖ ਕਾਰਜ ਆ ਪੰਥ ਦੇ, ਜੇ ਕੋਈ ਧਿਰ ਕਰੂਗੀ ਤਾਂ ਉਹ ਪੰਥਕ ਮੰਨੀ ਜਾਊਗੀ? ਤੁਸੀਂ ਕਿਹੜੇ ਕਾਰਜਾਂ ਤੇ ਪਹਿਰਾ ਦੇ ਰਹੇ ਹੋ?
ਨਹੀਂ, ਦੇਖੋ, ਕੋਈ ਕਾਰਜ ਨਹੀਂ ਹੁੰਦੇ ਪੰਥ ਦੇ। ਪੰਥ ਦੇ ਜਿਹੜੇ ਪੰਥਕ ਮੁੱਦੇ ਆ ਜਾਂਦੇ ਆ, ਜਿਹੜੇ ਵੀ ਆਪਦੇ ਪੰਥ ਦੇ ਨਾਲ ਖੜਦੇ ਆ। ਚਲੋ ਹੁਣ ਤੁਸੀਂ ਇਹ ਲਾ ਲਓ ਵੀ ਆਪਣਾ ਸਨੀ ਆ ਜਿਹੜਾ ਜੇਲ੍ਹ 'ਚ, ਸੰਦੀਪ ਸਨੀ ਜੇਲ੍ਹ 'ਚ ਬੰਦ ਆ, ਕੀ ਉਹਨਾਂ ਨੇ ਉਹਦੇ ਹੁਣ ਉੱਥੇ ਧਰਨਾ ਲੱਗਿਆ ਸੀਗਾ, ਕੀ ਉਹ ਆ ਕੇ ਉਸ ਵਿੱਚ ਵਿਚਰੇ? ਉਹ ਪੰਥਕ ਕਾਰਜ ਸੀ। ਉਹ ਮੁੰਡੇ ਨੇ ਆਪਦਾ ਜੀਵਨ ਪੰਥ ਪਿੱਛੇ ਜੇਲ੍ਹ 'ਚ ਦਿੱਤਾ ਗਾ, ਨਾ ਕਿ ਉਹ ਆਪਦੇ ਨਿੱਜੀ ਕਾਰਜ ਕਰਕੇ ਨਹੀਂ ਬੈਠਾ ਗਾ। ਪਹਿਲਾਂ ਉਹਨੇ ਉਹ ਜਿਹੜਾ ਅੰਮ੍ਰਿਤਸਰ ਦਾ ਗੰਦ ਬੋਲਦਾ ਸੀ, ਪੰਥ ਨੂੰ ਬੋਲਦਾ ਸੀ, ਪੰਜਾਬ ਨੂੰ ਬੋਲਦਾ ਸੀ, ਆਪਣੀਆਂ ਧੀਆਂ ਭੈਣਾਂ ਨੂੰ ਬੋਲਦਾ ਸੀ, ਉਹ ਸੋਧਿਆ ਤੇ ਫਿਰ ਉਹਨੇ ਉਹ ਸੋਧੇ ਜੇਲ੍ਹ 'ਚ। ਇਸ ਕਰਕੇ ਉਹ ਪੰਥਕ ਕਾਰਜ ਕਰਕੇ ਵੀ ਆਪਣਾ ਸਿੰਘ ਜੇਲ੍ਹ 'ਚ ਬੈਠਾ ਗਾ। ਉਹਦੇ ਪਿੱਛੇ ਕਿਹੜਾ ਆ ਕੇ ਖੜ ਗਿਆ ਉਹ ਪੰਥਕ ਆ, ਮੈਨੂੰ ਦੱਸਣ ਦੀ ਲੋੜ ਨਹੀਂ। ਜਿਹੜੇ ਤਾਂ ਉਹਦੇ ਪਿੱਛੇ ਖੜ ਗਏ ਉਹ ਪੰਥਕ ਆ, ਜਿਹੜੇ ਨਹੀਂ ਖੜੇ ਉਹਨਾਂ ਨੂੰ ਕਿਵੇਂ ਪੰਥਕ ਮੰਨਦੇ ਹੋ ਤੁਸੀਂ?
ਤੁਸੀਂ ਇਹ ਬਹੁਤ ਵੱਡਾ ਮਾਰਚ ਦਾ ਐਲਾਨ ਕੀਤਾ ਜਿਹੜਾ ਪੈਦਲ ਮਾਰਚ ਹੋਣ ਜਾ ਰਿਹਾ। ਪਹਿਲਾਂ ਵਹੀਰਾਂ ਕੱਢੀਆਂ ਗਈਆਂ, ਅੰਮ੍ਰਿਤਪਾਲ ਸਿੰਘ ਜਦੋਂ ਆਏ ਤਾਂ ਸਿਸਟਮ ਨੇ ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸਿਸਟਮ ਉਹਦੇ ਵਿੱਚ ਵੜਿਆ ਤੇ ਉਹ ਸਾਰਾ ਕੁਝ ਤਾੜੋ ਪੀੜ ਹੋਇਆ, ਸਾਡੇ ਬਹੁਤ ਸਾਰੇ ਮੁੰਡੇ ਜੇਲ੍ਹਾਂ ਦੇ ਵਿੱਚ ਡੱਕੇ ਗਏ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਇਸ ਕੰਮ ਦੇ ਵਿੱਚ ਸੁਚੇਤਨਾ ਤੁਹਾਨੂੰ ਰੱਖਣੀ ਪਊਗੀ, ਕਿੰਨੀ ਕੁ ਸਾਨੂੰ ਜਾਗਰੂਕਤਾ ਜਿਹੜੀ ਸੰਗਤ ਆ, ਕੌਮ ਆ, ਕਿਉਂਕਿ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ, ਸਾਨੂੰ ਵੀ ਪਤਾ ਸੀ ਮੁਨਕਰ ਇਹ ਤੋਂ ਨਹੀਂ ਹੋ ਸਕਦੇ, ਫਿਰ ਉਹਨਾਂ ਲਈ ਹੱਲ ਕੀ ਹੋਵੇਗਾ?
ਨਹੀਂ, ਦੇਖੋ, ਜਿਹੜੀਆਂ ਹੁਣ ਇਹੋ ਜਿਹੀ ਚੀਜ਼ਾਂ ਕਰਨੀਆਂ ਫਿਰ ਡਰ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀਗੀ। ਪਹਿਲਾਂ ਵੀ ਆਪਣੇ ਸਿੰਘ ਡਰੇ ਨਹੀਂਗੇ, ਨਾ ਹੁਣ ਡਰਨਗੇ।
ਦੇਖੋ, ਪੰਜਾਬ ਪ੍ਰਤੀ ਸੱਚੇ ਹੋ ਕੇ ਖੜੇ ਆ, ਪਹਿਲਾਂ ਵੀ ਖੜੇ ਸੀਗੇ, ਤੇ ਇਹ ਨਿੱਕੀਆਂ ਮੋਟੀਆਂ ਗੱਲਾਂ, ਇਹ ਤਾਂ ਸਰਕਾਰ ਇਹੋ ਜਿਹੀਆਂ ਕੁਛ ਤਾਣਾ ਬਾਣਾ ਬੁਣਦੀ ਰਹਿੰਦੀ। ਆਪਾਂ ਨੂੰ ਸੁਚੇਤ ਹੋਣਾ ਪਊਗਾ, ਤਕੜੇ ਹੋ ਕੇ, ਸੱਚੇ ਹੋ ਕੇ ਆਪਣੇ ਪੰਜਾਬ ਪ੍ਰਤੀ, ਆਪਣੇ ਹੱਕਾਂ ਪ੍ਰਤੀ, ਪੰਜਾਬ ਦੀ ਖੁਦ ਮੁਖਤਿਆਰੀ ਲਈ ਆਪਾਂ ਨੂੰ ਸਿਰ ਚੱਕਣਾ ਪਊਗਾ, ਕਿਸੇ ਹੋਰ ਨੇ ਨਹੀਂ ਚੱਕਣਾ।
ਕੋਈ ਵੀ ਆ ਸਕਦਾ ਜੀ ਇਸ ਮਾਰਚ 'ਚ?
ਕੋਈ ਵੀ, ਇਹ ਤਾਂ ਪੰਜਾਬ ਦਾ, ਪੰਜਾਬ ਦੇ ਹੱਕਾਂ ਦੀ ਆਵਾਜ਼ ਆ ਇਹ।
ਕਿਤੇ ਇਹ ਤਾਂ ਨਹੀਂ ਵੀ ਇਹ ਪੋਲੀਟੀਕਲ ਜਥੇਬੰਦੀ ਹੈ, ਇਹ ਫਲਾਨੀ ਪਾਰਟੀ ਹੈ, ਇਹ ਲੀਡਰ ਹੈ, ਇਹ ਨਹੀਂ ਆ ਸਕਦਾ ਸਾਡੇ ਨਾਲ?
ਬਾਈ ਜੀ, ਪੰਜਾਬ ਦੇ ਹੱਕਾਂ ਦੀ ਗੱਲ ਆ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਆ, ਸ਼੍ਰੀ ਅਨੰਦਪੁਰ ਸਾਹਿਬ ਵਾਲੇ ਮਤੇ ਦੀ ਗੱਲ ਆ ਵੀ ਜਿਹੜਾ ਸਾਡੇ ਨਾਲ ਵਾਅਦਾ ਕਰਕੇ ਉਦੋਂ ਸਾਡੀਆਂ ਸਮੇਂ ਦੀਆਂ ਸਰਕਾਰਾਂ ਸਾਡੇ ਨਾਲ ਚਾਲਾਂ ਖੇਡ ਕੇ ਉਹ ਸਾਡੇ ਹੱਕ ਨੂੰ ਸਾਡੀਆਂ ਮੰਗਾਂ 'ਚ ਕਨਵਰਟ ਕਰਤਾ। ਉਹਦੇ ਲਈ ਇਹ ਜਾਗਰੂਕ ਸਾਰੇ ਪੰਜਾਬ ਨੂੰ ਜਗਾਉਣ ਵਾਲਾ ਮਾਰਚ ਆ।
ਜੀ, ਬਹੁਤ ਸ਼ੁਕਰੀਆ ਬਾਈ, ਤੁਸੀਂ ਜਾਣਕਾਰੀ ਦਿੱਤੀ, ਧੰਨਵਾਦ।